ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਆਪਣੇ ਕੁਝ ਕਿਸਾਨ ਵੀਰ ਝੋਨੇ ਦੀ ਗਰੋਥ ਕਰਾਉਣ ਵਾਸਤੇ, ਜਦੋਂ ਆਪਣਾ ਝੋਨਾ ਫੋਟ ਤੇ ਹੁੰਦਾ, ਯਾਨੀ ਕਿ ਪੱਚੀ ਤੀਹ ਦਿਨ ਦੇ ਲਗਭਗ, ਤੇ ਕੁਝ ਜਿਹੜੇ ਕਿਸਾਨ ਨੇ ਆਪਣੇ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਪੈਕਟ ਜਾਂ ਗਰੋਥ ਪ੍ਰਮੋਟਰ ਪਾਉਂਦੇ ਨੇ ਝੋਨੇ ਦੇ ਚੰਗੇ ਫੁਟਾਰ ਵਾਸਤੇ ਕਿ ਉਹਨਾਂ ਦੇ ਜਿਹੜੇ ਝੋਨੇ ਦੇ ਟਿੱਲਰ ਜ਼ਿਆਦਾ ਹੋਣ। ਤੇ ਜਿਹੜੇ ਕੁਝ ਕਿਸਾਨ ਆਪਣੇ ਜਿਵੇਂ ਪੋਟਾਸ਼, ਜ਼ਿੰਕ ਜਾਂ ਯੂਰੀਆ ਵਾਲੇ ਬੈਠੇ ਨੇ, ਜਿਹੜੇ ਆਪਣੇ ਇਹਨਾਂ ਚੀਜ਼ਾਂ ਨੂੰ ਨਹੀਂ ਪਾਉਂਦੇ, ਤੇ ਜਿਹੜੇ ਆਪਾਂ ਕੈਮੀਕਲ ਚੀਜ਼ਾਂ ਪਾਉਣੇ, ਉਹਦੇ ਪਾਉਣ ਨਾਲ ਆਪਣਾ ਝੋਨਾ ਜ਼ਰੂਰ ਆਪਾਂ ਗਰੋਥ ਗਰੋਥ ਵਧੀਆ ਲੱਗਦੀ ਹੈ, ਝੋਨਾ ਦੇਖਣ ਨੂੰ ਸੋਹਣਾ ਲੱਗਦਾ ਫੁਟਾਰ। ਤੇ ਹੁੰਦਾ ਕੀ ਹੈ ਕਿ ਜਦੋਂ ਝੋਨਾ ਜਦੋਂ ਮੁੰਜਰਾਂ ਕੱਢਦਾ ਤਾਂ ਉਹਦੇ ਤੇ ਜਿੰਨੇ ਕਿੰਨੇ ਇਫੈਕਟਿਵ ਟਿੱਲਰ ਹੁੰਦੇ ਨੇ, ਵੀ ਕਿੰਨੀਆਂ ਆਪਣੀਆਂ ਗੋਭਾਂ ਦੇ ਵਿੱਚੋਂ ਮੁੰਜਰਾਂ ਨਿਕਲਦੀਆਂ ਨੇ, ਇੱਥੇ ਆਣ ਕੇ ਇੱਕ ਝਾੜ ਦਾ ਪਤਾ ਲੱਗਦਾ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇੱਕ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਆਪਣੀ ਝੋਨੇ ਦੇ ਝਾੜ ਦਾ ਕਿ ਆਪਣੇ ਜੇਕਰ ਇੰਨੇ ਟਿੱਲਰ ਹੈਗੇ ਨੇ ਤੇ ਆਪਾਂ ਕਿੰਨੇ ਝਾੜ ਦੀ ਉਮੀਦ ਕਰ ਸਕਦੇ ਹਾਂ। ਤੇ ਜਿਵੇਂ ਆਪਾਂ ਕੁਝ ਕਿਸਾਨ ਵੀਰ ਟਿੱਲਰ ਆਪਾਂ ਜ਼ਿਆਦਾ ਸੰਖਿਆ ਕਰਾ ਲੈਂਦੇ ਹਾਂ ਗਰੋਥ ਪ੍ਰਮੋਟਰ ਜਾਂ ਹੋਰ ਕੈਮੀਕਲ ਚੀਜ਼ਾਂ ਪਾ ਕੇ, ਤੇ ਫਿਰ ਉਹਨਾਂ ਦਾ ਝਾੜ ਜੇਕਰ ਦੇਖੀਏ ਉਹਨਾਂ ਦੇ ਹਿਸਾਬ ਦੇ ਨਾਲ, ਜੇਕਰ ਆਪਾਂ ਪੰਜਾਹ ਸੱਠ ਟਿੱਲਰ ਵੀ ਕਰਾ ਲੈਂਦੇ ਹਾਂ, ਜੇਕਰ ਆਪਾਂ ਦਸ ਵੀਹ ਟਿੱਲਰ ਆਪਣੇ ਨਹੀਂ ਵੀ ਆਪਾਂ ਉਹਨਾਂ ਨੂੰ ਮੁੰਜਰਾਂ ਨਹੀਂ ਆਉਂਦੀਆਂ, ਗੋਭਾਂ ਨਹੀਂ ਭਰਦੀਆਂ, ਤਾਂ ਫਿਰ ਵੀ ਜਾਣੀ ਕਿ ਤੀਹ ਪੈਂਤੀ ਟਿੱਲਰ ਹੋਣ ਦੇ ਬਾਵਜੂਦ ਵੀ ਝਾੜ ਉਹਨਾਂ ਦਾ ਜਿਹੜੇ ਆਮ ਹੀ ਅੱਸੀ ਮਣ ਤੋਂ ਲੈ ਕੇ ਸੌ ਮਣ ਤੱਕ ਆਉਂਦਾ ਹੈ। ਤੇ ਜਿਹੜੇ ਵੀਰ ਆਪਣੇ ਪੋਟਾਸ਼, ਜ਼ਿੰਕ ਜਾਂ ਯੂਰੀਆ ਪਾਉਂਦੇ ਨੇ, ਉਹਨਾਂ ਦਾ ਵੀ ਝਾੜ ਇੱਥੇ ਆ ਜਾਂਦਾ। ਤੇ ਫਿਰ ਆਪਾਂ ਜਿਹੜੇ ਵਾਧੂ ਖਰਚੇ ਕਰਨ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ। ਇਸ ਕਰਕੇ ਆਪਾਂ ਤੁਹਾਡੇ ਨਾਲ ਇੱਕ ਜਾਣਕਾਰੀ ਇਸ ਇੱਕ ਟਿੱਲਰਾਂ ਦੇ ਹਿਸਾਬ ਦੇ ਨਾਲ ਆਪਾਂ ਜਿਹੜਾ ਝਾੜ ਦਾ ਅਨੁਮਾਨ ਲਾ ਸਕਦੇ ਹਾਂ ਵੀ ਆਪਣੇ ਇੱਕ ਕਿੱਲੇ ਦੇ ਵਿੱਚੋਂ ਆਪਾਂ ਕਿੰਨੇ ਝਾੜ, ਕਿੰਨੇ ਟਿੱਲਰ ਹੋਣ ਤੇ ਆਪਾਂ ਕਿੰਨਾ ਝਾੜ ਆਉਣ ਦੀ ਉਮੀਦ ਹੈਗੀ। ਇੱਕ ਆਪਣਾ ਅਨੁਮਾਨ ਹੈ, ਅੰਦਾਜ਼ਾ ਲਾ ਸਕਦੇ ਆਪਾਂ, ਕਿਉਂਕਿ ਜਿਹੜਾ ਝਾੜ ਤਕਰੀਬਨ ਮੌਸਮ ਨਿਰਭਰ ਕਰਦਾ ਹੈ। ਜੇ ਕਿਸੇ ਫਸਲ ਨੂੰ ਬਿਮਾਰੀ ਆ ਗਈ, ਉਹਦੇ ਦਾਣੇ ਹੌਲੇ ਵੀ ਹੋ ਸਕਦੇ ਨੇ, ਤੇ ਜੇਕਰ ਬਿਮਾਰੀ ਨਹੀਂ ਆਉਂਦੀ, ਜਿਹੜੇ ਦਾਣਿਆਂ ਦਾ ਵਜ਼ਨ ਵੀ ਆਪਾਂ ਵੀ ਵਧੀਆ ਦੇਖਣ ਨੂੰ ਮਿਲਦਾ। ਇੱਕ ਆਪਾਂ ਅੰਦਾਜ਼ਾ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤਕਰੀਬਨ ਜਿਹੜੇ ਆਪਣੇ ਕਿਸਾਨ ਵੀਰ ਇੱਕ ਵਰਗ ਮੀਟਰ ਦੇ ਵਿੱਚ ਜੇਕਰ ਆਪਾਂ ਦਸ ਇੰਚ ਦੇ ਲਗਭਗ ਆਪਾਂ ਬੂਟਾ ਲਗਾਉਣੇ ਆ, ਵੇਖੋ ਕੋਈ ਵੀ ਲੇਬਰ ਚਾਹੇ ਪੰਜਾਬੀ ਚਾਹੇ ਬਿਹਾਰ ਦੀ, ਉਹ ਤਕਰੀਬਨ ਆਪਾਂ ਇੱਕੋ ਆਪਾਂ ਕਹਿ ਦਈਏ ਵੀ ਸਮਾਨ ਦੂਰੀ ਤੇ ਆਪਾਂ ਜਿਹੜੇ ਬੂਟੇ ਨਹੀਂ ਲਾ ਸਕਦੇ, ਕਿਤੇ ਵੱਧ ਘੱਟ, ਕਿਤੇ ਵਰਗ ਮੀਟਰ 'ਚ ਜ਼ਿਆਦਾ ਬੂਟੇ ਲੱਗ ਸਕਦੇ ਨੇ, ਕਿਤੇ ਘੱਟ ਵੀ ਲੱਗ ਸਕਦੇ ਨੇ। ਤੇ ਤਕਰੀਬਨ ਜੇਕਰ ਆਪਾਂ ਦਸ ਇੰਚ ਦੇ ਹਿਸਾਬ ਦੇ ਨਾਲ ਬੂਟੇ ਲਾਉਣੇ, ਇੱਕ ਵਰਗ ਮੀਟਰ ਦੇ ਵਿੱਚ ਆਪਾਂ ਸੋਲਾਂ ਸਤਾਰਾਂ ਬੂਟੇ ਆਪਣੇ ਲੱਗਦੇ ਨੇ। ਜੇਕਰ ਇੱਕ ਮਰਲੇ ਵਿੱਚੋਂ ਤਕਰੀਬਨ ਹੀ ਆਪਾਂ ਚਾਰ ਸੌ ਬੂਟਾ ਦੇ ਲਗਭਗ ਆਪਣਾ ਇੱਕ ਮਰਲੇ ਵਿੱਚ ਬੂਟਾ ਲੱਗਦਾ। ਜੇਕਰ ਆਪਾਂ ਥੋੜ੍ਹਾ ਕੁ ਸੰਘਣਾ ਜਿਵੇਂ ਸੱਤ ਅੱਠ ਇੰਚ ਦੇ ਬੂਟੇ ਲਾਉਣੇ ਆ, ਫਿਰ ਆਪਣੇ ਤਕਰੀਬਨ ਹੀ ਵੀਹ ਤੋਂ ਬਾਈ ਬੂਟੇ ਲੱਗਦੇ ਨੇ ਇੱਕ ਵਰਗ ਮੀਟਰ ਦੇ ਵਿੱਚ। ਤੇ ਜੇਕਰ ਇੱਕ ਮਰਲੇ ਦੇ ਵਿੱਚ ਤਕਰੀਬਨ ਹੀ ਆਪਾਂ ਪੰਜ ਸੌ ਤੋਂ ਸਾਢੇ ਪੰਜ ਸੌ ਤੱਕ ਬੂਟਾ ਆਪਣਾ ਇੱਕ ਮਰਲੇ ਵਿੱਚ ਲੱਗਦਾ। ਤੇ ਹੁਣ ਇੱਥੇ ਆਪਾਂ ਨੂੰ ਪਤਾ ਲੱਗੂਗਾ ਕਿ ਕਿੰਨੇ ਟਿੱਲਰਾਂ ਦਾ, ਕਿੰਨੇ ਟਿੱਲਰ ਆਪਣੇ ਤੇ ਕਿੰਨਾ ਆਪਾਂ ਨੂੰ ਝਾੜ ਦੀ ਉਮੀਦ ਕਰ ਸਕਦੇ ਹਾਂ। ਤੇ ਹੁਣ ਕਿਸਾਨ ਵੀਰੋ, ਜੇਕਰ ਆਪਣੇ ਇੱਕ ਵਰਗ ਮੀਟਰ ਦੇ ਵਿੱਚ ਵੀਹ ਬੂਟੇ ਲੱਗੇ ਹੋਣ, ਤਕਰੀਬਨ ਹੀ ਆਪਾਂ ਇੱਕ ਮਰਲੇ ਦੇ ਵਿੱਚ ਪੰਜ ਸੌ ਬੂਟਾ ਇੱਕ ਆਪਾਂ ਲੈ ਕੇ ਚੱਲਦੇ ਵੀ ਪੰਜ ਸੌ ਬੂਟਾ ਤੱਕ ਆਪਾਂ ਇੱਕ ਮਰਲੇ ਵਿੱਚ ਲੱਗੇ ਨੇ। ਤੇ ਜੇਕਰ ਆਪਾਂ ਪੰਜ ਸੌ ਬੂਟੇ ਦੇ ਟਿੱਲਰ ਆਪਣੇ ਵੀਹ ਮੁੰਜਰਾਂ, ਯਾਨੀ ਕਿ ਵੀਹ ਮੁੰਜਰਾਂ ਲੱਗਦੀਆਂ ਨੇ ਇੱਕ ਬੂਟੇ ਨੂੰ, ਪੰਜ ਸੌ ਬੂਟਾ ਇੱਕ ਮਰਲੇ ਵਿੱਚ ਹੋ ਗਿਆ, ਵੀਹ ਮੁੰਜਰਾਂ ਆਪਾਂ ਇੱਕ ਬੂਟੇ ਨੂੰ ਹੋ ਗਈਆਂ। ਜਿਵੇਂ ਕੁਝ ਵੀਰ ਆਪਣੇ ਕੈਮੀਕਲ ਚੀਜ਼ਾਂ ਜਾਂ ਗਰੋਥ ਪ੍ਰਮੋਟਰ ਪਾ ਕੇ ਪੰਜਾਹ ਪੰਜਾਹ ਸੱਠ ਸੱਠ ਟਿੱਲਰ ਕਰਾ ਲੈਂਦੇ ਨੇ। ਹਾਂ, ਸਾਈਡਾਂ ਤੋਂ ਜ਼ਰੂਰ ਟਿੱਲਰ ਹੁੰਦੇ ਨੇ, ਵਿੱਚ ਵਿਚਕਾਰੋਂ ਟਿੱਲਰ ਇੰਨੇ ਨਹੀਂ ਹੁੰਦੇ ਤੇ ਉਹ ਟਿੱਲਰ ਕਰਾ ਲੈਂਦੇ। ਬਾਕੀ ਉਹਨਾਂ ਦਾ ਕੋਈ ਜੇਕਰ ਓਨੇ ਟਿੱਲਰ ਹੀ ਲੱਗ ਜਾਣ, ਤੁਸੀਂ ਆਪ ਅੰਦਾਜ਼ਾ ਲਾ ਲਓ ਫਿਰ ਤੁਹਾਡਾ ਉਹਨਾਂ ਦਾ ਝਾੜ ਇੰਨਾ ਘੱਟ ਕਿਉਂ ਆਉਂਦਾ। ਹੁਣ ਪੰਜ ਸੌ ਟਿੱਲਰ ਆਪਣੇ ਪੰਜ ਸੌ ਬੂਟਾ ਇੱਕ ਮਰਲੇ ਵਿੱਚ ਲੱਗ ਗਿਆ, ਵੀਹ ਮੁੰਜਰਾਂ ਆਪਣੇ ਇੱਕ ਬੂਟੇ ਨੂੰ ਆਈਆਂ, ਤਕਰੀਬਨ ਦਸ ਹਜ਼ਾਰ ਮੁੰਜਰ ਬਣ ਗਈ ਇੱਕ ਮਰਲੇ ਦੇ ਵਿੱਚੋਂ। ਤੇ ਇੱਕ ਮਰਲੇ ਦੇ ਵਿੱਚੋਂ ਦਸ ਹਜ਼ਾਰ ਮੁੰਜਰ ਬਣ ਗਈ ਤੇ ਉਹਦੇ ਵਿੱਚ ਆਪਾਂ ਇੱਕ ਸੌ ਸੱਠ ਮਰਲੇ ਹੁੰਦੇ ਇੱਕ ਕਨਾਲ ਦੇ ਵਿੱਚ, ਤਕਰੀਬਨ ਇਹ ਬਣ ਗਈਆਂ ਸੋਲਾਂ ਲੱਖ ਮੁੰਜਰਾਂ ਇੱਕ ਕਿੱਲੇ ਦੇ ਵਿੱਚ। ਜੇਕਰ ਆਪਣੇ ਇੱਕ ਬੂਟੇ ਨੂੰ ਵੀਹ ਮੁੰਜਰਾਂ, ਯਾਨੀ ਕਿ ਵੀਹ ਗੋਬਾਂ ਭਰਦੀਆਂ ਨੇ, ਵੀਹ ਮੁੰਜਰਾਂ ਨਿਕਲਦੀਆਂ ਨੇ, ਸੋਲਾਂ ਲੱਖ ਮੁੰਜਰ ਆਪਣੇ ਇੱਕ ਕਿੱਲੇ ਦੇ ਵਿੱਚ। ਤੇ ਹੁਣ ਜਿਹੜਾ ਆਪਾਂ ਇੱਕ ਮੁੰਜਰ ਦਾ weight ਤਕਰੀਬਨ ਇੱਕੀ ਗ੍ਰਾਮ ਤੋਂ ਲੈ ਕੇ ਅਠਾਈ ਗ੍ਰਾਮ ਤੱਕ, ਕਿਉਂਕਿ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਆਪਾਂ ਆਪਾਂ ਇੱਕ ਅਨੁਮਾਨ ਅੰਦਾਜ਼ਾ ਲਗਾਉਣਾ, ਆਪਾਂ ਬਰਾਬਰ ਇੱਕ ਰੱਖ ਲੈਂਦੇ ਹਾਂ, ਯਾਨੀ ਕਿ ਢਾਈ ਕੁ ਗ੍ਰਾਮ ਦੀ ਮੁੰਜਰ ਆਪਾਂ ਮੰਨ ਕੇ ਚੱਲਦੇ ਢਾਈ ਗ੍ਰਾਮ, ਕਿਉਂਕਿ ਸੌ ਜਿਹੜਾ ਹਜ਼ਾਰ ਦਾਣੇ ਦਾ weight ਤਕਰੀਬਨ ਇੱਕੀ ਗ੍ਰਾਮ ਤੋਂ ਲੈ ਕੇ ਅਠਾਈ ਗ੍ਰਾਮ ਤੱਕ ਹੁੰਦਾ। ਤੇ ਇੱਕ ਆਪਾਂ ਐਵਰੇਜ ਜੇਕਰ ਮੰਨੀਏ, ਔਸਤ 'ਚ ਆਪਾਂ ਭਾਰ ਢਾਈ ਗ੍ਰਾਮ ਆਪਾਂ ਇੱਕ ਮੁੰਜਰ ਦਾ ਆਪਾਂ ਜਿਹੜਾ ਭਾਰ ਆਪਾਂ ਮੰਨ ਲੈਂਦੇ ਹਾਂ। ਤੇ ਸੋਲਾਂ ਲੱਖ ਮੁੰਜਰ ਏ, ਢਾਈ ਗ੍ਰਾਮ ਇੱਕ ਮੁੰਜਰ ਦਾ ਭਾਰ ਦੇ ਹਿਸਾਬ ਦੇ ਨਾਲ, ਯਾਨੀ ਕਿ ਚਾਲੀ ਲੱਖ ਗ੍ਰਾਮ ਆਪਣਾ weight ਬਣਦਾ ਇੱਕ ਕਿੱਲੇ ਦੇ ਵਿੱਚੋਂ। ਚਾਲੀ ਲੱਖ ਗ੍ਰਾਮ weight। ਇਹਨੂੰ ਆਪਾਂ ਹੁਣ ਜਿਵੇਂ ਕਿਲੋਗ੍ਰਾਮ ਵਿੱਚ ਕਰਾਂਗੇ, ਕੁਆਂਟਲਾਂ ਵਿੱਚ ਕਰਨਾ ਹੋਵੇਗਾ, ਤਾਂ ਇਹਨੂੰ ਹਜ਼ਾਰ ਦੇ ਨਾਲ ਭਾਗ ਦੇਣ ਦੇ ਨਾਲ ਆਪਣੇ ਤਕਰੀਬਨ ਚਾਰ ਹਜ਼ਾਰ ਕਿੱਲੋ ਆਪਣੇ ਕੋਲ weight ਆ ਜਾਂਦਾ ਇੱਕ ਕਿੱਲੇ ਦਾ। ਤੇ ਇਹਨੂੰ ਆਪਾਂ ਕੁਆਂਟਲਾਂ ਵਿੱਚ ਲਿਆਉਣ ਵਾਸਤੇ ਸੌ ਦੇ ਨਾਲ ਜਦੋਂ ਆਪਾਂ ਭਾਗ ਕਰਾਂਗੇ, ਇਹ ਆਪਣਾ ਚਾਲੀ ਕੁਆਂਟਲ ਝਾੜ ਆਉਂਦਾ ਇੱਕ ਕਿੱਲੇ ਦਾ। ਜੇਕਰ ਆਪਣੇ ਵੀਹ ਟਿੱਲਰ ਵੀਹ ਮੁੰਜਰਾਂ ਆਪਣੇ ਲੱਗਦੀਆਂ ਨੇ, ਤਕਰੀਬਨ ਸੌ ਦੇ ਲਗਭਗ ਇੱਕ ਮੁੰਜਰ ਦੇ ਵਿੱਚ ਦਾਣਾ ਹੁੰਦਾ, ਤਾਂ ਪੰਜ ਸੌ ਬੂਟਾ ਹੁੰਦਾ ਇੱਕ ਮਰਲੇ ਦੇ ਵਿੱਚ, ਕਿਉਂਕਿ ਬੂਟੇ ਵੱਧ ਘੱਟ ਵੀ ਹੋ ਸਕਦੇ ਨੇ। ਜੇਕਰ ਬੂਟੇ ਆਪਣਾ ਝੋਨਾ ਵਿਰਲਾ ਤੇ ਉਨੀ ਜਿਹੜੀ ਫੋੜ ਜ਼ਿਆਦਾ ਕਰ ਜਾਂਦਾ ਝੋਨਾ ਆਪਣਾ, ਜੇਕਰ ਥੋੜ੍ਹਾ ਸੰਘਣਾ ਉਨੀ ਸਾਡੀ ਫਟਾਰ ਘੱਟ ਹੁੰਦੀ, ਉਨੀਆਂ ਮੁੰਜਰਾਂ ਘੱਟ ਲੱਗਦੀਆਂ। ਜੇਕਰ ਝੋਨਾ ਆਪਣਾ ਜਿਵੇਂ ਵੱਟਾਂ ਦੇ ਨਾਲੋਂ ਝੋਨਾ ਆਪਣਾ ਵਿਰਲਾ ਹੁੰਦਾ ਬੰਨੇ ਨਾਲੋਂ, ਤਾਂ ਉਹ ਕਿੰਨੇ ਕਿੰਨੇ ਤਕਰੀਬਨ ਸ਼ਾਖਾਂ ਹੁੰਦੀਆਂ, ਕਿੰਨੇ ਕਿੰਨੀਆਂ ਮੁੰਜਰਾਂ ਹੁੰਦੀਆਂ, ਉਹ ਦਾਣੇ ਵੀ ਨਿੱਗਰ ਹੁੰਦੇ ਨੇ। ਇਹ ਆਪਾਂ ਇੱਕ ਮਰਲੇ ਦੇ ਵਿੱਚ ਵੀਹ ਬੂਟੇ ਲੱਗੇ ਹੋਣ ਤੇ ਇੱਕ ਮਰਲੇ ਦੇ ਵਿੱਚ ਆਪਣਾ ਪੰਜ ਸੌ ਬੂਟਾ, ਯਾਨੀ ਕਿ ਇੱਕ ਵਰਗ ਮੀਟਰ 'ਚੋਂ ਵੀਹ ਬੂਟੇ, ਤੇ ਜਿਹੜੀ ਆਪਣੀਆਂ ਟਿੱਲਰ ਨੇ, ਜਿਵੇਂ ਆਪਾਂ ਮੁੰਜਰਾਂ ਕਹਿ ਦਈਏ, ਯਾਨੀ ਕਿ ਵੀਹ ਮੁੰਜਰਾਂ ਇੱਕ ਟਿੱਲਰ ਨੂੰ ਹੋਣ, ਤਾਂ ਚਾਲੀ ਕੁਆਂਟਲ ਝਾੜ ਇੱਕ ਕਿੱਲੇ ਦੇ ਵਿੱਚੋਂ ਆਪਣਾ ਆਉਂਦਾ। ਤੇ ਜੇਕਰ ਆਪਣੇ ਵੀਹ ਬੂਟੇ ਲੱਗੇ ਨੇ ਤੇ ਜਿਹੜੀ ਇਹਦੀ ਟਿੱਲਰਾਂ ਦੀ ਸੰਖਿਆ ਜੇਕਰ ਸਤਾਰਾਂ, ਯਾਨੀ ਕਿ ਕੁਝ ਕਿਸਾਨ ਵੀਰਾਂ ਦੀ ਆਪਣੀ ਸਤਾਰਾਂ ਸ਼ਾਖਾਂ ਵੀ ਹੁੰਦੀਆਂ ਨੇ, ਸਤਾਰਾਂ ਅਠਾਰਾਂ ਸ਼ਾਖਾਂ ਮੁੰਜਰਾਂ ਹੁੰਦੀਆਂ ਨੇ, ਕਿਉਂਕਿ ਸਾਰੇ ਕਿੱਲੇ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਝੋਨੇ 'ਚ ਵੀਹ ਸ਼ਾਖਾਂ ਹੋਣਗੀਆਂ ਜਾਂ ਸਤਾਰਾਂ ਹੋਣਗੀਆਂ, ਤਕਰੀਬਨ ਪੰਦਰਾਂ ਤੋਂ ਲੈ ਕੇ ਵੀਹ ਬਾਈ ਤੱਕ, ਤੇਈ ਚੌਵੀ ਪੱਚੀ ਤੱਕ ਵੀ ਹੋ ਸਕਦੀਆਂ ਨੇ। ਜਿੱਥੇ ਜਿੱਥੇ ਕਿਤੇ ਕਿਸੇ ਨੂੰ ਸਪੇਸ, ਜਿੱਥੇ ਕਿਤੇ ਵਿਰਲਾ ਲੱਗਾ, ਕਿਤੇ ਸੰਘਣਾ ਲੱਗਾ, ਇੱਕ ਆਪਣਾ ਅਨੁਮਾਨ ਹੈ, ਅੰਦਾਜ਼ਾ ਆਪਾਂ ਲਗਾ ਰਹੇ ਹਾਂ।
ਤੇ ਹੁਣ ਆਪਾਂ ਇੱਕ ਮਰਲੇ 'ਚ ਇੱਕ ਵਰਗ ਮੀਟਰ ਮੀਟਰ 'ਚ ਵੀਹ ਬੂਟੇ, ਯਾਨੀ ਕਿ ਪੰਜ ਸੌ ਬੂਟਾ ਇੱਕ ਮਰਲੇ 'ਚ ਹੋ ਗਿਆ। ਤੇ ਜੇਕਰ ਹੁਣ ਆਪਾਂ ਸਤਾਰਾਂ ਸ਼ਾਖਾਂ ਮੰਨਦੇ ਹਾਂ, ਯਾਨੀ ਕਿ ਸਤਾਰਾਂ ਮੁੰਜਰਾਂ ਲੱਗਣ ਇੱਕ ਬੂਟੇ ਨੂੰ, ਤਾਂ ਬਣ ਗਈ ਜੀ ਪਚਾਸੀ ਸੌ ਮੁੰਜਰ ਇੱਕ ਮਰਲੇ ਦੇ ਵਿੱਚ। ਹੁਣ ਪਚਾਸੀ ਸੌ ਨੂੰ ਆਪਾਂ ਕਿੱਲੇ ਵਿੱਚ ਕਨਵਰਟ ਕਰੀਏ, ਆਪਾਂ ਗੁਣਾ ਕਰੀਏ, ਇੱਕ ਸੌ ਸੱਠ ਮਰਲੇ ਹੁੰਦੇ ਇੱਕ ਕਿੱਲੇ 'ਚ, ਇਹ ਬਣ ਗਈ ਆਪਣੇ ਕੋਲ ਤੇਰਾਂ ਲੱਖ ਸੱਠ ਹਜ਼ਾਰ ਮੁੰਜਰ ਇੱਕ ਕਿੱਲੇ ਦੇ ਵਿੱਚ। ਤੇਰਾਂ ਲੱਖ ਸੱਠ ਹਜ਼ਾਰ ਮੁੰਜਰ ਹੁਣ ਢਾਈ ਗ੍ਰਾਮ ਦੇ ਨਾਲ ਆਪਾਂ ਗੁਣਾ ਕਰੀਏ, ਕਿਉਂਕਿ ਢਾਈ ਗ੍ਰਾਮ ਇੱਕ ਆਪਾਂ ਔਸਤ ਭਾਰ ਮੰਨਿਆ, ਇੱਕ ਮੁੰਜਰ ਦਾ ਭਾਰ ਮੰਨ ਕੇ ਚੱਲਦੇ ਹਾਂ। ਤੇਰਾਂ ਲੱਖ ਸੱਠ ਹਜ਼ਾਰ ਨੂੰ ਜਦੋਂ ਆਪਾਂ ਗੁਣਾ ਕਰਦੇ ਹਾਂ, ਮਲਟੀਪਲਾਈ ਕਰਦੇ ਹਾਂ, ਤਾਂ ਇਹ ਬਣ ਗਿਆ ਚੌਂਤੀ ਲੱਖ ਗ੍ਰਾਮ ਬਣ ਗਿਆ ਆਪਣੇ ਕੋਲ, weight ਆ ਗਿਆ ਇੱਕ ਕਿੱਲੇ ਦਾ ਝੋਨੇ ਦਾ। ਤੇ ਇਹਨੂੰ ਜਦੋਂ ਆਪਾਂ ਕੁਆਂਟਲਾਂ ਦੇ ਵਿੱਚ ਲੈ ਕੇ ਆਉਣੇ ਆ, ਤਕਰੀਬਨ ਹੀ ਆਪਣਾ ਝਾੜ ਆਉਂਦਾ ਚੌਂਤੀ ਕੁਆਂਟਲ, ਜੇਕਰ ਆਪਣੀਆਂ ਸਤਾਰਾਂ ਸ਼ਾਖਾਂ ਆਉਂਦੀਆਂ ਨੇ। ਤੇ ਜਿਹੜੇ ਹੁਣ ਕਿਸਾਨ ਵੀਰ ਆਪਣੇ ਕੈਮੀਕਲ ਚੀਜ਼ਾਂ ਜਾਂ ਹੋਰ ਗਰੋਥ ਪ੍ਰਮੋਟਰ ਪਾ ਕੇ ਇੰਨਾ ਆਪਾਂ ਗਰੋਥ ਕਰਾ ਲੈਂਦੇ ਹਾਂ, ਤੇ ਫਿਰ ਉਹਨਾਂ ਦਾ ਜਿਵੇਂ ਹੁਣ ਮੰਨ ਕੇ ਚੱਲੋ ਵੀਹ ਮੁੰਜਰਾਂ ਨਿਕਲਦੀਆਂ ਨੇ, ਫਿਰ ਉਹਨਾਂ ਜੇਕਰ ਤੀਹ ਮੁੰਜਰਾਂ ਨਿਕਲਦੀਆਂ, ਚਾਲੀ ਮੁੰਜਰਾਂ ਲੱਗਣ ਜੇ ਆਪਾਂ ਉਹ ਚੀਜ਼ਾਂ ਪਾਈਆਂ ਨੇ, ਤਾਂ ਫਿਰ ਆਪਣਾ ਝਾੜ ਕਿੰਨਾ ਜਾਊਗਾ? ਜੇਕਰ ਵੀਹ ਮੁੰਜਰਾਂ ਦੇ ਹਿਸਾਬ ਦੇ ਨਾਲ ਆਪਣਾ ਅਠੱਤੀ ਚਾਲੀ ਕੁਆਂਟਲ ਝਾੜ ਆਉਂਦਾ, ਤੇ ਫਿਰ ਜੇਕਰ ਡਬਲ ਆਉਂਦਾ, ਜੇ ਤੀਹ ਸ਼ਾਖਾਂ ਵੀ ਚੱਲੋ, ਫਿਰ ਵੀ ਤਕਰੀਬਨ ਸੱਠ ਕੁਆਂਟਲ ਦੇ ਲਗਭਗ ਝਾੜ ਚਾਹੀਦਾ। ਤੇ ਸੱਠ ਕੁਆਂਟਲ ਝਾੜ ਅਜੇ ਤੱਕ ਆਪਣੇ ਕਿਸੇ ਵੀ ਪੰਜਾਬ ਹਰਿਆਣੇ ਦੇ ਵਿੱਚ ਆਪਾਂ ਦੇਖਣ ਨੂੰ ਨਹੀਂ ਮਿਲਿਆ। ਤੇ ਇਸ ਕਰਕੇ ਆਪਾਂ ਇਹ ਇੱਕ ਸਮਝਾਉਣ ਦਾ ਵੀ ਜਿਹੜੀਆਂ ਵੀ ਆਪਾਂ ਕੈਮੀਕਲ ਚੀਜ਼ਾਂ ਪਾਉਣੇ ਆ ਗਰੋਥ ਪ੍ਰਮੋਟਰ ਕਰਾਉਣ ਵਾਸਤੇ, ਉਹਨਾਂ ਦਾ ਕੋਈ ਵੀ ਫਾਇਦਾ ਆਪਾਂ ਨੂੰ ਨਹੀਂ ਮਿਲਦਾ। ਇਹਦੇ ਨਾਲ ਆਪਾਂ ਆਪਣੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤ, ਜ਼ਿੰਕ, ਪੋਟਾਸ਼, ਜਿਹੜੇ ਆਪਾਂ ਨੂੰ ਸਲਫਰ ਹੋ ਗਏ, ਜਿਹੜੀ ਆਪਣੀ ਜ਼ਮੀਨ ਵਿੱਚ ਘਾਟ ਏ, ਉਹ ਆਪਾਂ ਨੂੰ ਪਾਉਣੇ ਚਾਹੀਦੇ ਨੇ। ਜੋ ਆਪਣੇ ਫੈਕਟਰੀ ਟਿਲਰ ਆਉਣੇ ਨੇ, ਜੋ ਆਪਣੀ ਜ਼ਮੀਨ ਦੇ ਵਿੱਚ ਜਾਨ, ਉਸ ਹਿਸਾਬ ਦੇ ਨਾਲ ਆਪਣੀ ਜ਼ਮੀਨ ਵਿੱਚੋਂ ਆਪਣੀਆਂ ਗੋਭਾਂ ਭਰਦੀਆਂ ਨੇ, ਮੁੰਜਰਾਂ ਨਿਕਲਦੀਆਂ ਨੇ, ਤੇ ਉਸ ਹਿਸਾਬ ਨਾਲ ਆਪਾਂ ਨੂੰ ਝਾੜ ਮਿਲਣਾ। ਕਿਉਂਕਿ ਜੇਕਰ ਇਹਨਾਂ ਚੀਜ਼ਾਂ ਪਾਉਣ ਦੇ ਨਾਲ ਹੁਣ ਇੰਨਾ ਝਾੜ ਬਣਦਾ, ਇੰਨਾ ਝਾੜ ਆਪਣਾ ਕਿਸੇ ਖੇਤ ਦੇ ਵਿੱਚ ਨਹੀਂ ਆਉਂਦਾ। ਤਕਰੀਬਨ ਚਾਲੀ, ਵੱਧ ਤੋਂ ਵੱਧ ਬਿਆਲੀ ਕੁਆਂਟਲ ਤੱਕ ਝਾੜ, ਯਾਨੀ ਕਿ ਸੌ ਮਣ ਤੋਂ ਲੈ ਕੇ ਇੱਕ ਸੌ ਦਸ ਪੰਦਰਾਂ ਮਣ ਤੱਕ ਝਾੜ ਆਪਣੇ ਆਏ ਹੋਏ ਨੇ, ਤੇ ਤਕਰੀਬਨ ਅੱਸੀ ਮਣ ਤੋਂ ਲੈ ਕੇ ਇੱਕ ਸੌ ਦਸ ਪੰਦਰਾਂ ਮਣ ਤੱਕ ਝਾੜ ਆਉਂਦੇ ਨੇ। ਪਰ ਜੇਕਰ ਆਪਾਂ ਟਿੱਲਰ ਦੇ ਹਿਸਾਬ ਨਾਲ ਦੇਖੀਏ ਤਾਂ ਜਿਵੇਂ ਚਾਲੀ ਪੰਜਾਹ ਟਿੱਲਰ ਹੋਣ, ਤਾਂ ਤਕਰੀਬਨ ਜੇ ਤੀਹ ਟਿੱਲਰ ਵੀ ਆਪਣੇ ਹੋਣ ਤਾਂ ਤੀਹ ਤੀਹ ਤਰ੍ਹਾਂ ਹਿਸਾਬ ਦੇ ਨਾਲ ਤਕਰੀਬਨ ਸੱਠ ਮਣ ਦੇ ਸੱਠ ਕੁਆਂਟਲ ਦੇ ਲਾਗੇ ਬਾਗੇ ਝਾੜ ਜਾਂਦਾ, ਪਰ ਇੰਨਾ ਝਾੜ ਕਿਤੇ ਨਿਕਲਦਾ ਨਹੀਂ ਗਾ। ਤੇ ਇਸ ਕਰਕੇ ਕਿਸਾਨ ਵੀਰੋ, ਆਪਣੀ ਜ਼ਮੀਨਾਂ ਵਿੱਚੋਂ ਜਿਹੜੇ ਇਹੋ ਜਿਹੇ ਪੌਸ਼ਟਿਕ ਤੱਤਾਂ ਦੀ ਪਾਉਣ ਦੀ ਜ਼ਰੂਰਤ ਹੈ, ਨਾ ਕਿ ਜਿਹੜੇ ਆਪਾਂ ਨੂੰ ਕੈਮੀਕਲ ਚੀਜ਼ਾਂ ਗਰੋਥ ਪ੍ਰਮੋਟਰ ਕਰਾਉਣ ਦਾ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ ਗਾ। ਇਹ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਵੀ ਜਿਹੜੇ ਆਪਣੇ ਕੈਮੀਕਲ ਚੀਜ਼ਾਂ ਪਾਉਣ ਦਾ ਆਪਾਂ ਨੂੰ ਫਾਇਦਾ ਜਾਂ ਨੁਕਸਾਨ ਹੈ। ਇਹਦੇ ਨਾਲ ਆਪਾਂ ਨੂੰ ਨੁਕਸਾਨ ਹੀ ਹੈ, ਕਿਉਂਕਿ ਆਪਾਂ ਜ਼ਮੀਨ ਵੀ ਖਰਾਬ ਕਰਦੇ ਹਾਂ, ਪਾਣੀ ਵੀ ਖਰਾਬ ਕਰਦੇ ਹਾਂ, ਜਿਹੜਾ ਆਪਣਾ ਨਜਾਇਜ਼ ਖਰਚਾ ਵੀ ਹੁੰਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।